ਜਦੋਂ ਮਹਾਰਾਜਾ ਰਣਜੀਤ ਸਿੰਘ ਨੂੰ ਅਟਕ ਦਰਿਆ ਨੇ ਅਟਕ ਪਾਤੀ ਰੋਕ ਲਿਆ ਉਹ ਕਹਿੰਦਾ ਸੋਚਦਾ ਕੀ ਹੈ ਜਰਨਲ ਕਹਿੰਦਾ ਸੋਚਣ ਕੀ ਲੱਗਿਆ ਹੂੰ ਕਹਿੰਦਾ ਇਹ ਤਾਂ ਨਹੀਂ ਲੰਘਣ ਦਿੰਦਾ ਕਹਿੰਦਾ ਅਰਦਾਸ ਕਰ ਅਰਦਾਸ ਕਰ ਅਰਦਾਸ ਕੀਤੀ ਅਟਕ ਦਰਿਆ ਕਿਤੇ ਦਾ ਕਿਤੇ ਕਹਿੰਦੇ ਇਹ ਇਤਿਹਾਸ ਚ ਲਿਖਿਆ ਹੋਇਆ ਮੈਂ ਆਪਣੇ ਕੋਲੋਂ ਤਾਂ ਨਹੀਂ ਕਹਿ ਰਿਹਾ ਗੱਲਾਂ ਵੀ ਅਟਕ ਦਰਿਆ ਨੂੰ ਵੀ ਰਸਤਾ ਦੇਣਾ ਪੈ ਗਿਆ ਉਹ ਤਾਂ ਉਸ ਵੇਲੇ ਦੀ ਗੱਲ ਐ ਉਸ ਤੋਂ ਬਾਅਦ ਐਸੇ ਪ੍ਰੈਕਟੀਕਲ ਨੂੰ ਕਰਦੇ ਆ ਭਾਈ ਵੀਰ ਸਿੰਘ ਜੀ ਡਾਕਟਰ ਭਾਈ ਵੀਰ ਸਿੰਘ ਹੂੰ ਅਰਦਾਸ ਕਰਦੇ ਆ ਗੁਰੂ ਮਹਾਰਾਜ ਨੂੰ ਬੇਨਤੀਆਂ ਕਰਦੇ ਆ ਜਦੋਂ ਉਹ ਬੇਨਤੀਆਂ ਕਰਦੇ ਆ ਤਾਂ ਉਹਨਾਂ ਦੇ ਨਾਲ ਚਸ਼ਮੇ ਗੱਲਾਂ ਕਰਦੇ ਉਹਨਾਂ ਦੇ ਨਾਲ ਨਦੀਆਂ ਨਾਲੇ ਗੱਲਾਂ ਕਰਦੇ ਉਹਨਾਂ ਦੇ ਨਾਲ ਫੁੱਲ ਗੱਲਾਂ ਕਰਦੇ ਆ ਔਰ ਫਿਰ ਉਹਨਾਂ ਚੀਜ਼ਾਂ ਨੂੰ ਕਲਮ ਬੰਦ ਕਰਦੇ ਆ ਰਹੀ ਵਾਸਤੇ ਘੱਟ ਸਮੇਂ ਨੇ ਸਮੇਂ ਨਾਲ ਗੱਲਾਂ ਕਰਕੇ ਇੱਕ ਨੰ ਮੰਨੀ ਫੜਫੜ ਰਹੀ ਤਰੀਕ ਸਮੇ ਕਿਸ ਕਾਈ ਕੰਨੀ ਸੀਨੇ ਖਿੱਚ ਜਿਨ੍ਹਾਂ ਨੇ ਖਾਧੀ ਉਹ ਕਰ ਆਰਾਮ ਨਹੀਂ ਬੰਦੇ ਨਿਓ ਵਾਲੇ ਨੈਣਾ ਦੀ ਨਿੰਦਰ ਦਿਨੇ ਰਾਤ ਪੇ ਬੰਦੇ ਪ੍ਰੈਕਟੀਕਲੀ ਗੱਲਾਂ ਕਰਕੇ ਦਸੀਆਂ ਉਹਨਾਂ ਨੇ ਸਨ ਆ ਤਾਂ ਹੁਣ ਨੇੜੇ ਦੀ ਗੱਲ ਐ ਮੈਂ ਕਹਿੰਦਾ ਚਲੋ ਤੁਸੀਂ ਪੁਰਾਣੀਆਂ ਨਹੀਂ ਮੰਨਦੇ ਪਰ ਤੁਹਾਨੂੰ ਮੰਨਣੀਆਂ ਪੈਣਗੀਆਂ ਕਿਉਂ ਕਿ ਡਾਕਟਰ ਭਾਈ ਵੀਰ ਸਿੰਘ ਜੀ ਨੇ ਵੀ ਉਹੀ ਗੁਰੂ ਮਹਾਰਾਜ ਦੇ ਸਰੂਪ ਤੋਂ ਗਿਆਨ ਲਿਆ ਜਿਸ ਤੋਂ ਸਾਨੂੰ ਤਾਕੀਦ ਕੀਤੀ ਆ ਆਪਾਂ ਵੀ ਲਈਏ ਆਪਾਂ ਲਈਏ ਠੀਕ ਹੈ ਸਾਡੀ ਉਨੀ ਮਿਹਨਤ ਨਹੀਂ ਹੁੰਦੀ ਹੈ ਜੇ ਉਨੀ ਮਿਹਨਤ ਕਰਾਂਗੇ ਅਸੀਂ ਵੀ ਉੱਥੇ ਪਹੁੰਚਾਂਗੇ ਹੂੰ ਇਹ ਨਹੀਂ ਹੈ ਵੀ ਅਸੀਂ ਪਹੁੰਚ ਨਹੀਂ ਸਕਦੇ ਅਸੀਂ ਵੀ ਪਹੁੰਚਾਂਗੇ ਹੂੰ ਪਰ ਮਿਹਨਤ ਉਨੀ ਚਾਹੀਦੀ ਹੈ ਹੂੰ ਠੀਕ ਹੈ ਨਾ ਹੁਣ ਹਰ ਕੋਈ ਤਾਂ ਜਿਹੜਾ ਹੈਗਾ ਉਹ ਮਤਲਬ ਵੀ ਜਿੱਥੇ ਚਾਵੇ ਉੱਥੇ ਨਹੀਂ ਨਾ ਪਹੁੰਚ ਸਕਦਾ ਪਰ ਕਈ ਲੋਕ ਇਹ ਵੀ ਕਹਿੰਦੇ ਵੀ ਅਸੀਂ ਨਾਮ ਸਿਮਰਨ ਕਰਦੇ ਆ ਇਸ ਤਰੀਕੇ ਨਾਲ ਸਾਡੀ ਲੈਵਲ ਲੱਗ ਜਾਂਦੀ ਹੈ ਵੀ ਅਸੀਂ ਆਪਣੇ ਅ ਸਰੀਰ ਤੋਂ ਹੀ ਬਾਹਰ ਚਲੇ ਜਾਂਦੇ ਆ ਅਸੀਂ ਯੂਨੀਵਰਸ ਤੱਕ ਪਹੁੰਚ ਜਾਂਦੇ ਆ ਬਿਲਕੁਲ ਤੁਸੀਂ ਤੁਹਾਨੂੰ ਸਾਇੰਸ ਦੀ ਕੁਲਵੱਟੀ ਤੇ ਚੀਜ਼ਾਂ ਸਹੀ ਲੱਗਦੀਆਂ ਸੱਚ ਲੱਗਦੀਆਂ ਦੇਖੋ ਸਾਇੰਸ ਕੀ ਕਹਿੰਦੀ ਹੈ ਹਮ ਸਾਇੰਸ ਦੀ ਇੱਕ ਸਿੰਪਲ ਜੀ ਤੁਹਾਨੂੰ ਮੈਂ ਗੱਲ ਦੱਸਦਾ ਮੈਂ ਸਿੰਪਲ ਆਮ ਬੰਦਾ ਵੀ ਇਸ ਨੂੰ ਸਮਝ ਸਕਦਾ ਹੈ ਵੀ ਸਾਡੀ ਸਾਇੰਸ ਕੀ ਕਹਿੰਦੀ ਹੈ ਸਾਇੰਸ ਕਿਸ ਨੂੰ ਮੰਨਦੀ ਹੈ ਸਾਇੰਸ ਉਸ ਗੱਲ ਨੂੰ ਮੰਨਦੀ ਹੈ ਵੀ ਜਿਹੜੀ ਗੱਲ ਤੁਸੀਂ ਕਹਿ ਕੇ ਉਸ ਨੂੰ ਸਿੱਧ ਕਰ ਦੋ ਮਸ ਅਸੀਂ ਸਿੱਧ ਕੀਤੇ ਬਿਨਾ ਕੋਈ ਗੱਲ ਨਹੀਂ ਮੰਨਦੇ ਆ हां जे कोई इंसान कह ਰਿਹਾ ਵੀ ਮੈਂ ਜਾਨਣਾ ਮੈਂ ਇਸ ਤਰ੍ਹਾਂ ਮੈਨੂੰ ਅਨੁਭਵ ਹੁੰਦਾ ਹੈ ਹੂੰ ਤੇ ਉਹ ਸਾਨੂੰ ਰਾਹ ਦਿਖਾ ਦੇਵੇ ਤੇ ਸਾਨੂੰ ਅਨੁਭਵ ਹੋ ਜਾਵੇ ਅਸੀਂ ਜਾਣ ਜਾਗੇ ਸਿੱਧੀ ਜੀ ਗੱਲ ਹੂੰ ਦੇਖੋ ਨਾ ਸਾਡੀ ਸਾਇੰਸ ਦੇ ਮੁਤਾਬਕ ਤਾਂ ਇਹ ਹੈ ਅਸੀਂ ਪਹਿਲਾਂ ਹਾਈਪੋਥੈਸਿਸ ਤਿਆਰ ਕਰਦੇ ਹਾਂ ਅਸੰਪਸ਼ਨਸ ਹੁੰਦੀਆਂ ਉਹਦੇ ਵਿੱਚ ਕੰਡੀਸ਼ਨਸ ਹੁੰਦੀਆਂ ਫਿਰ ਉਸ ਨੂੰ ਪ੍ਰੂਫ ਚ ਲਿਆ ਜਾਂਦਾ ਉਸ ਦਾ ਪ੍ਰੂਫ ਕਰਕੇ ਉਹਦਾ ਪ੍ਰੈਕਟੀਕਲ ਕਰਕੇ ਦਿਖਾਇਆ ਜਾਂਦਾ ਪ੍ਰੈਕਟੀਕਲੀ ਅਪਰੂਵ ਕੀਤਾ ਜਾਂਦਾ ਉਸ ਨੂੰ ਹੂੰ ਫੇਰ ਉਹ ਗੱਲ ਮੰਨਣ ਚਾਹਦੀ ਹੈ ਪਰ ਨਾਲ ਹੀ ਸਾਇੰਸ ਦੇ ਵਿੱਚ ਇੱਕ ਇਹ ਵੀ ਹੈ ਵੀ ਜੇ ਇਸ ਤੋਂ ਬਾਅਦ ਕਿਸੇ ਹੋਰ ਨੇ ਕੋਈ ਨਵੀਂ ਗੱਲ ਕਹਿਤੀ ਤੇ ਉਹ ਸਿੱਧ ਕਰ ਗਿਆ ਤਾਂ ਉਹ ਮੰਨੀ ਜਾਊਗੀ ਮੰਨੀ ਜਾਊਗੀ ਇਸ ਲਈ ਕੋਈ ਵੀ ਕੁਝ ਵੀ ਕਹਿ ਸਕਦਾ ਜੇ ਉਹਨੂੰ ਅਨੁਭਵ ਹੋਇਆ ਜੀ ਜੀ ਹੋ ਕੇ ਹੋਵੇ ਦੱਸੇ ਸਾਨੂੰ ਸਾਨੂੰ ਹੋਰਾਂ ਨੂੰ ਪ੍ਰੈਕਟੀਕਲ ਕਰਾਵੇ ਔਰ ਕੁਝ ਐਸੀਆਂ ਸਿੱਖਿਸ਼ਤਾ ਹੈਗੀਆਂ ਜਿਨ੍ਹਾਂ ਨੇ ਹੋਰਾਂ ਨੂੰ ਐਸੇ ਪ੍ਰੈਕਟੀਕਲ ਕਰਵਾਏ ਹੂੰ ਵੀ ਤੁਸੀਂ ਅਨੁਭਵ ਕਰ ਲਓ ਹੂੰ ਇੱਕ ਸਿੱਧਾ ਜਿਹਾ ਪ੍ਰੈਕਟੀਕਲ ਤਾਂ ਇਹ ਹੈ ਜਿਹੜਾ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚ ਇਹ ਲਿਖਣ ਦੇ ਵਿੱਚ ਸਾਨੂੰ ਮਿਲਦਾ ਦਰਸ਼ਨ ਹੁੰਦੇ ਆ ਵੀ ਪੰਡਤ ਜੀ ਨੇ ਕਿਹਾ ਵੀ ਮੈਂ ਤਾਂ ਇਸ ਤਰ੍ਹਾਂ ਰੱਬ ਨੂੰ ਪਾਲਿਆ ਹੋਇਆ ਉਹ ਕਹਿੰਦਾ ਮੈਂ ਵੀ ਦੇ ਇੱਕ ਮੈਨੂੰ ਵੀ ਦੇ ਦੇ ਇਹ ਜਿਹੜਾ ਰੱਬ ਜੇ ਜੇ ਤੂੰ ਚੱਕੀ ਫਿਰਦਾ ਹੈ ਜਿਹੜਾ ਤੈਨੂੰ ਖੁਸ਼ ਕਰਕੇ ਰੱਖਦਾ ਹੈ ਇਹ ਜਾਂ ਮੈਨੂੰ ਵੀ ਦੇ ਦੇ ਉਹਨੇ ਕਿਹਾ ਵੀ ਲੈ ਵੀ ਜੱਟ ਨਾਲ ਪੰਗਾ ਲੈ ਲਿਆ ਤੇ ਹੁਣ ਕੀ ਕਰੀਏ ਵੀ ਉਧਰੋਂ ਉਧਰੋਂ ਵੀ ਇਹ ਤਾਂ ਖੜੇ ਪੈ ਗਿਆ ਹੁਣ ਨਹੀਂ ਛੱਡਦਾ ਹੈਨਾ ਉਹ ਲਿਆ ਕੇ ਕੋ ਨੂੰ ਵੀ ਦੇਤਾ ਸਾਲਗ੍ਰਾਮ ਤੇ ਕਹਿੰਦਾ ਲੈ ਇਹ ਹੀ ਰੱਬ ਤੇ ਹੁਣ ਉਹ ਕੀ ਦੱਸਦੇ ਆ ਵੀ ਉਹ ਦੱਸਦੇ ਆ ਵੀ ਭਾਵਨੀ ਭਗਤ ਪਾਏ ਕੋਡੀ ਅਗਰ ਭਾਗ ਰੱਖ ਹੂੰ ਭਾਵਨਾ ਹੋਣੀ ਚਾਹੀਦੀ ਹੈ ਭਾਵਨਾ ਮਈ ਭਾਗ ਭਰੀ ਦੀ ਕਸ਼ਮੀਰ ਚ ਬੈਠੀ ਯਾਦ ਕਰਦੀ ਆ ਗੁਰੂ ਸਾਹਿਬ ਨੂੰ ਤੇ ਗੁਰੂ ਸਾਹਿਬ ਕਸ਼ਮੀਰ ਵੀ ਪਹੁੰਚਦੇ ਆਂ ਕਸ਼ਮੀਰ ਵੀ ਪਹੁੰਚਦੇ ਆਂ ਤੇ ਅੱਜ ਤੱਕ ਕਿਸੇ ਨੂੰ ਪਤਾ ਲੱਗ ਸਕਿਆ ਵੀ ਗੁਰੂ ਨਾਨਕ ਸਾਹਿਬ ਉਦੋਂ ਕੋਈ ਇਹੋ ਜਿਹੇ ਸਾਧਨ ਨਹੀਂ ਸੀਗੇ ਵੀ ਇੰਨਾ-ਇੰਨਾ ਪੈਂਡਾ ਕਿਵੇਂ ਤੈਅ ਕਰ ਗਏ ਟੈਲੀਵੋਟਿੰਗ ਮਤਲਬ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨਾ ਇਹ ਸਾਨੂੰ ਸਮਝਣੀਆਂ ਪੈਣਗੀਆਂ ਵੀ ਸਿੱਧਾਂ ਨਾਲ ਗੋਸ਼ਟ ਸਿੱਧ ਉੱਡ ਜਾਂਦੇ ਸੀਗੇ ਹੂੰ ਹਵਾ ਚ ਉੱਡ ਕੇ ਲੁਕ ਗਏ ਐਸੀ ਐਸੀ ਜਗ੍ਹਾ ਤੇ ਲੁਕ ਗਏ ਹਵਾ ਚ ਕਿਸੇ ਚੀਜ਼ ਨੂੰ ਉਡਾਤਾ ਮਤਲਬ ਮੈਂ ਇਹ ਗੰਨਾਂ ਨੂੰ ਇਹ ਕਹਿਣਾ ਚਾ ਰਿਹਾ ਵੀ ਕੋਈ ਵੀ ਜੇਕਰ ਕੋਈ ਗੱਲ ਕਹਿ ਰਿਹਾ ਨਾ ਤਾਂ ਉਹ ਸਾਨੂੰ ਮੰਨਣ ਦੀ ਇਨਕਾਰ ਹੀ ਨਹੀਂ ਹੋਣਾ ਚਾਹੀਦਾ ਉਹਨੂੰ ਸਮਝਣਾ ਚਾਹੀਦਾ ਸਾਨੂੰ ਵੀ ਉਹ ਕਿੱਥੇ ਤੱਕ ਚ ਪਹੁੰਚਿਆ ਹਰ ਇੱਕ ਦਾ ਆਪਣਾ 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 ਅਵਸਥਾ ਹੈ ਕੋਈ ਕਿਤੇ ਤੱਕ ਪਹੁੰਚਿਆ ਕੋਈ ਕਿਤੇ ਤੱਕ ਪਹੁੰਚਿਆ ਕੋਈ ਕਿਤੇ ਤੱਕ ਪਹੁੰਚਿਆ ਪਰ ਕਿਸੇ ਨੂੰ ਸਿੱਧਾ ਹੀ ਇਹ ਕਹਿਨ ਦੇ ਹੋਏ ਵੀ ਇਹ ਸਭ ਝੂਠ ਹੈ ਤਾਂ ਉੱਥੋਂ ਇਹ ਲੱਗਦਾ ਵੀ ਮੈਂ ਆਪ ਹੀ ਝੂਠ ਮੈਂ ਆਪ ਹੀ ਝੂਠ ਤੁਸੀਂ ਗੁਰਨਾਨ ਦੇ ਸਾਹਿਬ ਦੀ ਗੱਲ ਕੀਤੀ ਵੀ ਗੁਰਨਾਨ ਦੇ ਸਾਹਿਬ ਦੀ ਜੇ ਅਪਾ ਯਾਤਰਾਵਾਂ ਦੀ ਗੱਲ ਕਰੀਏ ਜਿਉਂ ਨਾਲ 4-10 ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ ਦੁਨੀਆ ਦੇ ਬਹੁਤ ਘੱਟ ਕੋਨੇ ਆ ਜਿੱਥੇ ਉਹ ਨਹੀਂ ਪਹੁੰਚੇ ਹੂੰ ਕਾਫੀ ਉਹਨਾਂ ਨੇ ਜਿਹੜਾ ਹੈ ਉਹ ਪੈਦਲ ਯਾਤਰਾ ਕਰਕੇ ਦੁਨੀਆ ਜਿਹੜੀ ਹੈ ਉਹ ਉਹਨਾਂ ਨੇ ਆਪਣਾ ਮੈਂ ਕਹਿ ਸਕਦਾ ਵੀ ਹਾਂ ਵੀ ਪ੍ਰਚਾਰ ਕੀਤਾ ਸਿਰਫ ਸਿੱਖੀ ਦਾ ਨਹੀਂ ਮੇਰੇ ਹਿਸਾਬ ਨਾਲ ਇਨਸਾਨੀਅਤ ਦਾ ਅਸਲ ਜਿਹੇ ਪ੍ਰਚਾਰ ਕੀਤਾ ਪਰ ਜਿਵੇਂ ਤੁਹਾਡੀ ਗੱਲਾਂ ਇਥੇ ਵੀ ਕਈ ਵਾਰੀ ਲੋਕ ਇਹ ਵੀ ਕਹਿ ਦਿੰਦੇ ਆ ਵੀ ਟੈਲੀਪੋਰਟਿੰਗ ਕੀਤੀ ਜਾਂ ਕੁਝ ਕੀਤਾ ਤਾਂ ਲੱਗਦਾ ਵੀ ਇਦਾਂ ਦੀ ਕੋਈ ਚੀਜ਼ ਹੋਏਗੀ ਨਹੀਂ ਦੇਖੋ ਮਰਦਾਨਿਆਂ ਅੱਖਾਂ ਬੰਦ ਕਰ ਕੈ ਸਤ ਕਰਤਾਰ ਅੱਖਾਂ ਖੋਲਦੇ ਬੇਬੇ ਜੀ ਯਾਦ ਕਰਦੇ ਸੀ ਨਾ ਅਸੀਂ ਬੇਬੇ ਜੀ ਦੇ ਕੋਲ ਪਹੁੰਚ ਗਏ ਇਤਿਹਾਸ ਦੇ ਵਿੱਚ ਇਹ ਚੀਜ਼ਾਂ ਦਰਦ ਇਹ ਬਿਲਕੁਲ ਇਹ ਲਿਖਤ ਚ ਐ ਚੀਜ਼ਾਂ ਲਿਖਤ ਚ ਇਹ ਲਿਖਤ ਚ ਐ ਚੀਜ਼ਾਂ ਔਰ ਅਸੀਂ ਜਦੋਂ ਇਹਨਾਂ ਬਾਰੇ ਸੋਚਦੇ ਆ ਨਾ ਤਾਂ ਫੇਰ ਸੋਚਦੇ ਆ ਵੀ ਇਹ ਸੀ ਕਿਹੜੀ ਅਗੰਮੀ ਸ਼ਕਤੀ ਐ ਐਸੀ ਕਿਹੜੀ ਪਾਵਰ ਐ ਜਿਹਦੇ ਨਾਲ ਇਹ ਪੋਸੀਬਲ ਹੋਇਆ ਹੋਊਗਾ ਹੂੰ ਕੋਈ ਚੀਜ਼ ਤਾਂ ਹੀ ਲਿਖੀ ਜਾਂਦੀ ਹੈ ਨਾ ਜੇ ਹੁੰਦੀ ਹੈ ਹੂੰ ਵੈਸੇ ਤਾਂ ਕੁਝ ਵੀ ਨਹੀਂ ਲਿਖਿਆ ਜਾਂਦਾ ਜੇ ਕੁਝ ਹੋਇਆ ਹੋਊਗਾ ਤਾਂ ਕੁਝ ਲਿਖਿਆ ਹੋਊਗਾ ਹੂੰ ਜੇ ਕੁਝ ਲਿਖਿਆ ਹੋਊਗਾ ਤਾਂ ਉਹ ਸਿੱਧ ਵੀ ਹੋਇਆ ਹੋਊਗਾ ਹੂੰ ਤਾਂ ਕਈਆਂ ਨੇ ਇਹ ਕਿਹਾ ਕਈਆਂ ਨੇ ਕਿ ਆਮ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਵੀ ਇਹ ਦੇਖਣ ਨੂੰ ਮਿਲਦਾ ਹੈ ਓ ਹੁਣੇ ਤੈਨੂੰ ਯਾਦ ਕਰਦਾ ਸੀ ਤੂੰ ਆ ਵੀ ਗਿਆ ਤੂੰ ਆ ਵੀ ਗਿਆ ਹਾਂ ਇਹ ਇਹ ਚੀਜ਼ ਬੜੀ ਹੁੰਦੀ ਹੈ ਯਾਰ ਮੇਰੇ ਦਿਮਾਗ 'ਚ ਇਹੀ ਸੀ ਗੱਲ ਮੈਂ ਕੱਲ ਹੀ ਤੈਨੂੰ ਯਾਦ ਕਰਦਾ ਸੀਗਾ ਲੈ ਤੇਰਾ ਫੋਨ ਨਹੀਂ ਆ ਗਿਆ ਹਮ ਮਤਲਬ ਇਹ ਵਾਪਰਦੀਆਂ ਚੀਜ਼ਾਂ ਕਿਉਂ ਵਾਪਰਦੀਆਂ ਕਿਉਂਕਿ ਕਣ-ਕਣ ਦੇ ਵਿੱਚ ਉਹੀ ਚੀਜ਼ ਸਮਾਈ ਹੋਈ ਹੈ ਇਹ ਕਿਤੇ ਨਾ ਕਿਤੇ ਇਹ ਜਿਹੜੀ ਸਾਇੰਸ ਹੈ ਨਾ ਸਾਇੰਸ ਨੇ ਸਾਡੀ ਬਹੁਤ ਹੈਲਪ ਕੀਤੀ ਹੈ ਇਸ ਗੱਲਾਂ ਦੇ ਲਈ ਸਾਇੰਸ ਨੇ ਖੋਜ-ਖੋਜ ਕੇ ਸਾਨੂੰ ਇਹ ਗੱਲਾਂ ਦੇ ਹੋਰ ਨੇੜੇ ਕੀਤਾ ਹੈ ਜਿਹੜਾ ਇਹ ਮੰਨਣਾ ਹੈ ਨਾ ਵੀ ਸਾਇੰਸ ਹੈ ਜਿਹੜੀ ਰੱਬ ਨੂੰ ਨਹੀਂ ਮੰਨਦੀ ਇਹ ਕਹਿ ਦੇਣਾ ਬੜਾ ਸੁੱਖਾ ਹੁੰਦਾ ਹੈ ਪਰ ਸਾਇੰਸ ਰੱਬ ਨੂੰ ਮੰਨੇ ਚਾਹੇ ਨਾ ਮੰਨੇ ਪਰ ਸਾਇੰਸ ਸਾਰੀਆਂ ਉਸ ਰੱਬ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਦੀ ਉਹੋਜ ਕਰ ਰਹੀ ਹੈ ਕਿਉਂਕਿ ਫਿਜ਼ਿਕਸ ਦੀ ਕਿਤਾਬ ਦੇ ਵਿੱਚ ਲਿਖਿਆ ਹੋਇਆ ਹੈ ਸਾਇੰਸ ਇਜ਼ ਅ ਸਟਡੀ ਸਿਸਟੈਮੈਟਿਕ ਸਟਡੀ ਆਫ ਨੇਚਰ ਐਂਡ ਨੇਚਰਲ ਫੀਨੋਮੈਨਾ ਹੂੰ ਕਹਾਣੀ ਮੁਕਾਤੀ ਬੱਚੇ ਬੰਦੇ ਪੜਦੇ ਹੁੰਦੇ ਵੀ ਦਾ ਸਟੱਡੀ ਹੈ ਯਾਰ ਨੇਚਰ ਤੇ ਨੇਚਰਲ ਫੀਨੋਮਨਨ ਜਿਹੜੇ ਵਾਪਰ ਐ ਬੱਦਲ ਕਿਵੇਂ ਬਣੇ ਸੂਰਜ ਕਿੰਨੀ ਦੂਰ ਹੈ ਸੂਰਜ ਮੀਂਹ ਕਿਵੇਂ ਪੈਂਦੇ ਆ ਹਨੇਰੀਆਂ ਕਿਵੇਂ ਬਣਦੀਆਂ ਪਹਾੜ ਕਿਵੇਂ ਬਣੇ ਸਮੁੰਦਰ ਕਿਵੇਂ ਬਣੇ ਪਹਿਲਾਂ ਪਾਣੀ ਨਹੀਂ ਸੀ ਪਾਣੀ ਕਿਵੇਂ ਆਇਆ ਆਕਸੀਜਨ ਦੀ ਮਾਤਰਾ ਬਹੁਤ ਨਾ ਮਾਤਰ ਸੀ ਫਿਰ ਆਕਸੀਜਨ ਆਈ ਫਿਰ ਇਨਸਾਨਾਂ ਦਾ ਕਿਵੇਂ ਆਣਾ ਹੋਇਆ ਬਨੇ ਸਾਰੀ ਦੀ ਖੋਜ ਸਾਇੰਸ ਨੇ ਕੀਤੀ ਹੈ ਨਾ ਇਹ ਸਾਡਾ ਜੋ ਲਿਖਿਆ ਹੋਇਆ ਸੀਗਾ ਉਸ ਨੂੰ ਪ੍ਰੂਫ ਕਰਦੀ ਚੱਲੀ ਆ ਰਹੀ ਹੈ ਸਾਡੀ ਸਾਇੰਸ ਇਸ ਲਈ ਸਾਇੰਸ ਔਰ ਧਰਮ ਵਿਗਿਆਨ ਔਰ ਧਰਮ ਇਹ ਦੋਨੋਂ ਚੀਜ਼ਾਂ ਨੂੰ ਨਾਲ ਲੈ ਕੇ ਚੱਲਾਂਗੇ ਨਾ ਤਾਂ ਬਹੁਤ ਪਾਵਰ ਸਾਡੀ ਵੱਜ ਜੇ ਹੂੰ ਜਦੋਂ ਅਸੀਂ ਇਕੱਲੇ ਇਕੱਲੇ ਰਸਤੇ ਤੇ ਚੱਲਦੇ ਆ ਤਾਂ ਸਾਡੀ ਉਨੀ ਪਾਵਰ ਨਹੀਂ ਹੁੰਦੀ ਜੇ ਅਸੀਂ ਕਿਸੇ ਚੀਜ਼ ਨੂੰ ਸਮਝ ਲੈਣਿਆ ਸੀ ਉਹਨੂੰ ਸਿੱਧ ਨਹੀਂ ਕਰ ਪਾਂਦੇ ਸਿੱਧਾ ਕਿਸੇ ਚੀਜ਼ ਨੂੰ ਸਿੱਧ ਨਹੀਂ ਕੀਤਾ ਜਾ ਸਕਦਾ ਹੂੰ ਸਿੱਧ ਕਰਨ ਦੇ ਲਈ ਸਾਨੂੰ ਅਪ੍ਰੈਟਿਸ ਦੀ ਲੋੜ ਹੈ ਹੂੰ ਉਹ ਅਪਰੇਟਸ ਕਿੱਥੋਂ ਲੈ ਕੇ ਆਈਏ ਕੋਈ ਸਾਨੂੰ ਵਿਆਖਿਆ ਕਰੂਗਾ ਉਸ ਅਪਰੇਟਸ ਦੀ ਤਾਂ ਹੀ ਹੈ ਨਾ ਇਸ ਲਈ ਮੈਂ ਤੁਹਾਨੂੰ ਕਿਹਾ ਵੀ ਜਿਹੜਾ ਬੰਦਾ ਇਹ ਕਹਿੰਦਾ ਹੈ ਵੀ ਮੈਂ ਇਹ ਕਰ ਸਕਦਾ ਮੈਂ ਟਰੈਵਲ ਕਰ ਲੈਣਾ ਮੈਂ ਵੀ ਥੋੜਾ ਜਾ ਚਾਲਣਾ ਪਾਓ ਕਰਾਓ ਕਰਾਓ ਪ੍ਰੈਕਟੀਕਲ ਕਰੋ ਪ੍ਰੈਕਟੀਕਲ ਕਰੋ ਠੀਕ ਹੈ ਨਾ ਕੱਲੀਆਂ ਗੱਲਾਂ ਨਾਲ ਨਹੀਂ ਗੱਲਾਂ ਨਾਲ ਤਾਂ ਕਹਿੰਦੇ ਆ ਸੁਣਨ ਚ ਆਇਆ ਵੀ ਕਹਿੰਦਾ ਕਹਿੰਦਾ ਹੀ ਚਲਾ ਗਿਆ ਵੀ ਕੱਲ ਨੂੰ ਸਵਰਗ ਨੂੰ ਪੌੜੀਆਂ ਲਾ ਦੇਣੀਆਂ ਆਪਾਂ ਨੇ ਕਾਲ ਨੂੰ ਪਾਵੇ ਨਾਲ ਬੰਨ ਰੱਖਿਆ ਸੀ ਉਹਨੇ ਹਾਂਜੀ ਤਾਂ ਪਰ ਉਹ ਪੌੜੀਆਂ ਤੇ ਲੱਗੀਆਂ ਨਹੀਂ ਰਾਵਣ ਦੀ ਰਾਵਣ ਦੀ ਗੱਲ ਕਰ ਰਹੇ ਹਾਂ ਗੱਲਾਂ ਗੱਲਾਂ 'ਚ ਅਸੀਂ ਨਹੀਂ ਜਿੱਤ ਸਕਦੇ ਕਿਸੇ ਹੂੰ ਸਿੱਧ ਕਰਕੇ ਜਿੱਤਿਆ ਜਾ ਸਕਦਾ ਹੂੰ ਸਾਇੰਸ ਦਾ ਇਹ ਧਰਮ ਹੈ ਸਭ ਕੁਝ ਹੁਕਮ 'ਚ ਹੁੰਦਾ ਸਭ ਕੁਝ ਦੁਨੀਆ ਹੁਕਮ 'ਚ ਚੱਲਦੀ ਮੈਂ ਤਾਂ ਨਹੀਂ ਕਹਿ ਰਿਹਾ ਗੁਰੂ ਸਾਹਿਬ ਕਹਿ ਕੇ ਗਏ ਹੁਕਮ 'ਚ ਪਰ ਕਈ ਵੇਰੇ ਕਈ ਵੇਰੇ ਨਾ ਇਹ ਵੀ ਗੱਲਾਂ ਹੁੰਦੀਆਂ ਹੁਣ ਅੱਜ ਦੀ ਗੱਲ ਕਰੀਏ ਤਾਂ ਕ੍ਰਾਈਮ ਰੇਟ ਕਿੰਨਾ ਵੱਧ ਚੁੱਕਾ ਹੈ ਤੁਹਾਨੂੰ ਵੀ ਪਤਾ ਮਾਰਡਰ ਜ਼ਬਰ ਜਨਾਹ ਹੋਰ ਵੀ ਇਹੋ ਜਿਹੀਆਂ ਚੀਜ਼ਾਂ ਬਹੁਤ ਹੋ ਰਹੀਆਂ ਕ੍ਰਾਈਮ ਅਗੇਂਸਟ ਊਮਨ ਕ੍ਰਾਈਮ ਅਗੇਂਸਟ ਚਾਈਲਡ ਬੱਚਿਆਂ ਦੇ ਖਿਲਾਫ ਕ੍ਰਾਈਮ ਜਿਹੜਾ ਕਿੰਨਾ ਵੱਧ ਚੁੱਕਾ ਹੈ ਜੇ ਇੱਕ ਵਿਅਕਤੀ ਜਾਂ ਕੋਈ ਬੰਦਾ ਜਿਹੜਾ ਉਸਦੇ ਹੁਕਮ 'ਚ ਚੱਲ ਰਿਹਾ ਫਿਰ ਉਹ ਗਲਤ ਕਿੱਦਾਂ ਕਰ ਸਕਦਾ ਹੈ ਉਹ ਇਹੋ ਜਿਹੀਆਂ ਚੀਜ਼ਾਂ ਕਿੱਦਾਂ ਕਰਦਾ ਬਹੁਤ ਬਹੁਤ ਜ਼ਬਰਦਸਤ ਪ੍ਰਸ਼ਨ ਕੀਤਾ ਤੁਸੀਂ ਪਰ ਮੈਨੂੰ ਐਂ ਦੱਸੋ ਵੀ ਇਕ ਉੱਚ ਅਹੁਦੇ ਤੇ ਬੈਠ ਕੇ ਵੀ ਬੰਦਾ ਗਲਤ ਕੰਮ ਕਰ ਸਕਦਾ ਉੱਚ ਅਧਿਕਾਰੀ ਕਰਦੇ ਨੇ ਕਰ ਦਿੰਦੇ ਆ ਨਾ ਤਾਂ ਰੱਬ ਨੂੰ ਤਾਂ ਕਿਸੇ ਨਾਲ ਵੈਰ ਨਹੀਂ ਹੈ ਉਹ ਕਿਸੇ ਤੋਂ ਕੋਈ ਵੀ ਕੰਮ ਕਿਸੇ ਵੀ ਸਮੇਂ ਕਰਵਾ ਸਕਦਾ ਪਰ ਹੁਕਮ ਦੇ ਅੰਦਰ ਹੈ ਹੁਕਮ ਦੇ ਅੰਦਰ ਤੋਂ ਭਾਵ ਕੀ ਹੈ ਵੀ ਹੁਕਮ ਦੇ ਵਿੱਚ ਇਹ ਹੈ ਕਿ ਚਾਰ ਯੁੱਗਾਂ ਦੇ ਵਿੱਚ ਵੰਡਿਆ ਗਿਆ ਸਾਰਾ ਕੁਝ ਸਤਜੁਗ ਦਵਪਰ ਤ੍ਰੇਤਾ ਕਲਯੁਗ ਹੂੰ ਇਹ ਜਿਹੜੇ ਚਾਰ ਜੁਗਾਂ ਚ ਵੰਡੇ ਆ ਗਿਆ ਤੇ ਚਾਰਾਂ ਜੁਗਾਂ ਦੀ ਵਿਆਖਿਆ ਕੀਤੀ ਗਈ ਹੂੰ ਹੁਣ ਸਾਡਾ ਕਿਹੜਾ ਚੱਲਦਾ ਹੈ ਕਲਯੁਗ ਹੂੰ ਕਲਯੁਗ ਵਿੱਚ ਕੀ ਲਿਖਿਆ ਗੁਰੂ ਮਹਾਰਾਜ ਜੀ ਨੇ ਕਹਿੰਦੇ ਕਲਯੁਗ ਰਥ ਅਗਨ ਕਾ ਕੂੜ ਅਗੇ ਰਥ ਵਾਹ ਹੂੰ ਝੂਠ ਦਾ ਬੋਲ ਬੱਲਾ ਹੁਣ ਹੂੰ ਜੇ ਕੋ ਸਤ ਕਰੇ ਸੋ ਛਿੱਜੈ ਨਾਉ ਲੇ ਬੁਰਿਆ ਵੈ ਨਾਵ ਲੈਣਾਲੇ ਬੁਰੇ ਲੱਗਦੇ ਆ ਜਿਹੜੇ ਨਾਮ ਜਪਦੇ ਆ ਬੁਰੇ ਲੱਗਦੇ ਆ ਬੁਰੇ ਲੱਗਦੇ ਆ ਹਾਂ ਕਈ ਵਿੱਚ ਪਖੰਡੀ ਵੀ ਹੋਣਗੇ ਆਊਟ ਆਸਰਾ ਵੀ ਲੈ ਲੰਨੇ ਆ ਠੀਕ ਹੈ ਨਾ ਪਰ ਜਿਹੜਾ ਸੱਚ ਕਹਿੰਦਾ ਉਹ ਕਹਿੰਦੇ ਇਹ ਤਾਂ ਝੂਠਾ ਇੱਕ ਨੰਬਰ ਦਾ ਹੂੰ ਕਿਉਂਕਿ ਝੂਠ ਦਾ ਬੋਲ ਬੱਲ ਹੈ ਕੂੜ ਅੱਗੇ ਰਥਵਾਹੋ ਤਾਂ ਕੂੜ ਦਾ ਪਸਾਰਾ ਹੈ ਕੂੜ ਨੇ ਚੱਲਣਾ ਹੈ ਕੂੜ ਮੀਆਂ ਕੂੜ ਬੀਬੀ ਖੱਪ ਹੋਏ ਖਾ ਹੂੰ ਅਕਸਰ ਅਖੀਰ ਦੇ ਵਿੱਚ ਖਤਮ ਤਾਂ ਹੋ ਜਾਣਾ ਹੈ ਪਰ ਉਹਨਾਂ ਦਾ ਸਮਾਂ ਜੋ ਉਹਨਾਂ ਦਾ ਸਮਾਂ ਤੇ ਉਹਨਾਂ ਦੇ ਸਮੇਂ ਦੇ ਵਿੱਚ ਕੀ ਕੀ ਹੋਣਾ ਹਮ ਜਿੰਨਾਂ ਦਾ ਉਤਾਰ ਪੁੱਤ ਜਨੂਰਾ ਧੀ ਜਨੂਰੀ ਹਮ ਇਸ ਤਰ੍ਹਾਂ ਕਰਕੇ ਇਹ ਵੀ ਲਿਖਿਆ ਹੋਇਆ ਗੁਰੂ ਮਹਾਰਾਜ ਨੇ ਵੀ ਇਹ ਸਾਰਾ ਕੁਛ ਇਹ ਵਾਪਰਨਾ ਹੈ ਤਾਂ ਇਸ ਯੁੱਗ 'ਚ ਹੀ ਵਾਪਰਨਾ ਹੈ ਸਤਜੁਗ 'ਚ ਨਹੀਂ ਵਾਪਰ ਸਕਦਾ ਸਤਜੁਗ ਦੇ ਸਮੇਂ ਦੇ ਵਿੱਚ ਉਹੋ ਜਿਹਾ ਪਲੇਟਫਾਰਮ ਦਿੱਤਾ ਗਿਆ ਉੱਥੇ ਅਗਲੇ ਯੁੱਗ 'ਚ ਉਹੇ ਜਿਹਾ ਦਿੱਤਾ ਗਿਆ ਜੇ ਕੋਈ ਕਰਦਾ ਤਾਂ ਪੂਰੇ ਸ਼ਹਿਰ ਨੂੰ ਸਜਾ ਜੇ ਕੋ ਕਰਦਾ ਪੂਰੇ ਘਰ ਨੂੰ ਸਜਾ ਕਲਯੁਗ ਚ ਇਹ ਕਰ ਕਰੈ ਸੋ ਐ ਕਰਪਾ